ਜਿਹੜਾ Mitu ਹੈ ਨਾ, ਆਲਵੇਜ਼ ਫਾਰਮ 'ਚ ਰਹਿੰਦਾ।
ਠੀਕ ਹੈ, ਤੇ ਤੁਸੀਂ?
ਮੈਂ ਵੀ ਫੋਮ 'ਚ ਹੀ ਰਹਿੰਦਾ ਜੀ।
ਅ- ਅਸਲ ਜ਼ਿੰਦਗੀ ਦਾ ਸਾਡਾ ਬਹੁਤ ਜ਼ਿਆਦਾ ਗੂੜਾ ਪਿਆਰ ਹੈ ਜੀ।
ਐ ਬਾਈ ਮੇਰੇ ਡਿਪਾਰਟਮੈਂਟ ਤੋਂ ਸੀਨੀਅਰ ਵੀ ਨੇ, ਥੀਏਟਰ
ਠੀਕ ਹੈ। ਓਕੇ।
ਸੀਨੀਅਰ ਕਹਿਣਾ ਜ਼ਰੂਰੀ ਸੀ?
ਡਿਪਾਰਟਮੈਂਟ ਤੋਂ।
ਇਹ ਝੂਠ ਹੈ ਨਿਰਾ।
ਜਦੋਂ ਕਰਤਾਰ ਲੰਘ ਗਏ ਸੀ ਉਦੋਂ? ਅੱਛਾ।
ਅ, ਮੇਰੇ ਤੋਂ ਇੱਕ ਸਾਲ
ਚਿਲਮ ਪੀ ਕੇ ਕਿੰਨਾ ਕੁ ਸਵਾਦ ਆ ਰਿਹਾ ਸੀ ਤੁਹਾਨੂੰ?
ਕੋਈ ਪੁੱਛੋ ਨਾ ਜੀ ਤੁਸੀਂ।
ਕਿੰਨਾ ਕੁ ਭੱਜਿਓ ਫਿਰ ਰਾਜਸਥਾਨ?
ਪੰਜਾਹ ਡਿਗਰੀ ਟੈਂਪਰੇਚਰ,
ਹੂੰ
ਬਹੁਤ ਗਰਮੀ ਸੀ।
ਅਗਸਤ ਅਗਸਤ ਦਾ ਸਮਾਂ, ਅ, ਮਤਲਬ ਸਕਿਨ ਹੈ ਸੜਦੀ ਸੀਗੀ।
ਜੀ
ਉਦੋਂ ਦੇ ਫੂਕੇ ਹੁਣ ਤੱਕ ਠੀਕ ਨਹੀਂ ਹੋਏ।
ਉਹਨਾਂ ਦਾ ਕੰਮ ਦੇਖਦਾ ਹੁੰਦਾ ਸੀ ਮੈਂ, ਪਲੇਸ ਦੇਖਦਾ ਹੁੰਦਾ ਸੀ, ਇਹ ਹੁੰਦਾ ਸੀ ਯਾਰ ਇਹੋ ਜਿਹਾ ਕੰਮ ਕਰਨਾ, ਕਿਉਂਕਿ ਇੰਨਾ ਨੈਚੁਰਲ ਤੇ ਇੰਨਾ ਵਧੀਆ ਕਰਦੇ ਸੀ ਵੀ ਯਾਰ ਇਦਾਂ ਦਾ ਕੁਝ ਕਰਨਾ।
ਜੀ। ਹੂੰ ਸੋ ਫਿਲਮ Khidari ਫਾਈਨਲੀ ਆਊਟ ਹੋ ਚੁੱਕੀ ਹੈ, ਬਟ I must ਸੇ ਕਿ ਖਿਡਾਰੀ ਨਾਮ ਹੀ ਹੈ, ਅੰਦਰ ਇੰਨੇ ਖਿਡਾਰੀ ਦੇਖਣ ਨੂੰ ਮਿਲਦੇ ਹੈ ਕਿ ਕੋਈ ਕਿਸੇ ਤਰੀਕੇ ਨਾਲ ਖੇਡ ਰਿਹਾ ਹੈ, ਕੋਈ ਕਿਸੇ ਤਰੀਕੇ ਨਾਲ ਖੇਡ ਰਿਹਾ ਹੈ। ਇੱਕ ਹੈ ਜਿਹੜੇ ਗਾ ਕੇ ਖੇਡ ਰਹੇ ਨੇ, ਇੱਕ ਨੇ ਜਿਹੜੇ ਬੜੇ ਕੁਝ।
ਚਲਾ ਕੇ ਖੇਡ ਰਹੇ ਨੇ।
ਹਾਂ ਹਾਂ, ਨਾਈਸ ਪੁਆਇੰਟ। ਓਕੇ, ਸੋ ਸਤਿ ਸ਼੍ਰੀ ਅਕਾਲ ਨਵਦੀਪ ਭਾਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਦੋਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਦੀ ਸਾਰੀ ਟੀਮ ਦਾ ਦਿਲੋਂ ਧੰਨਵਾਦ।
ਭਾਜੀ, ਅੱਜ ਫਿਰ ਪੂਰੀ ਫਾਰਮ ਚ ਆਏ ਹੋ ਤੁਸੀਂ।
ਜਿਹੜਾ Mitu ਹੈ ਨਾ, ਆਲਵੇਜ਼ ਫਾਰਮ 'ਚ ਰਹਿੰਦਾ।
ਠੀਕ ਹੈ, ਤੇ ਤੁਸੀਂ?
ਮੈਂ ਵੀ ਫੋਮ 'ਚ ਹੀ ਰਹਿੰਦਾ ਜੀ।
ਸੋ ਇਹਨਾਂ ਤੋਂ ਸ਼ੁਰੂਆਤ ਹੁੰਦੀ ਹੈ, ਠੀਕ ਹੈ, ਉਸ ਤੋਂ ਬਾਅਦ ਇਹ ਭੱਜਦੇ ਨੇ, ਫਿਰ ਭੱਜ ਕੇ ਇਹਨਾਂ ਦੀ ਆਪਸ ਵਿੱਚ ਬੜੀ ਪਿਆਰੀ ਗੱਲਬਾਤ ਹੁੰਦੀ ਹੈ, ਬੜੀ ਪਿਆਰ ਮੁਹੱਬਤ ਦੇ ਨਾਲ, ਹੈ ਨਾ? ਸੋ ਪਿਆਰ ਮੁਹੱਬਤ ਜਿਹੜਾ ਸਕਰੀਨ ਤੇ ਦੇਖਿਆ ਸੀ, ਉਹ ਅਸਲ ਜ਼ਿੰਦਗੀ ਵਾਲਾ ਵੀ ਸਾਂਝਾ ਕਰੋ।
ਅ- ਅਸਲ ਜ਼ਿੰਦਗੀ ਦਾ ਸਾਡਾ ਬਹੁਤ ਜ਼ਿਆਦਾ ਗੂੜਾ ਪਿਆਰ ਹੈ ਜੀ। ਅਸੀਂ ਇਹ ਹੈ ਵੀ ਇੱਕ ਦੂਜੇ ਨੂੰ ਦੇਖ ਕੇ ਜਦੋਂ ਖੁਸ਼ੀ ਨਹੀਂ ਹੁੰਦੀ, ਉਹ ਖੁਸ਼ੀ ਹੁੰਦੀ ਹੋਵੇ ਜਦੋਂ ਜਿਹੜੇ ਬੰਦੇ ਨੂੰ ਦੇਖ ਕੇ ਸਮਝ ਲਓ ਤੁਹਾਡਾ ਬਹੁਤ ਗੂੜਾ ਪਿਆਰ ਹੈ।
ਹੂੰ ਠੀਕ ਹੈ।
ਐ ਬਾਈ ਮੇਰੇ ਡਿਪਾਰਟਮੈਂਟ ਤੋਂ ਸੀਨੀਅਰ ਵੀ ਨੇ, ਥੀਏਟਰ
ਓਕੇ।
ਸੀਨੀਅਰ ਕਹਿਣਾ ਜ਼ਰੂਰੀ ਸੀ?
ਡਿਪਾਰਟਮੈਂਟ ਤੋਂ।
ਤੂੰ ਕਹਿ ਮੇਰੇ
ਉਹ ਫਿਰ ਪਤਾ ਲੱਗ ਜਾਂਦਾ ਕਿ ਮੈਂ
ਮੇਰੀ
ਡਿਪਾਰਟਮੈਂਟ ਤੋਂ।
ਛੋਟਾ।
ਗੱਲ ਸੁਣੋ, ਤੁਸੀਂ ਸਾਰੇ ਡਿਪਾਰਟਮੈਂਟ ਵੱਲੋਂ, ਇਹ ਇਹ ਇਹਨਾਂ ਦੇ ਸੀਨੀਅਰ ਹੈ, ਕਰਤਾਰ ਇਹਨਾਂ ਦੇ ਸੀਨੀਅਰ ਹੈ।
ਹਾਂ,
ਮਤਲਬ ਮੈਂ ਜਦੋਂ ਲੰਘ ਗਿਆ ਸੀ ਉਸ ਤੋਂ, ਮਤਲਬ ਬਾਈ ਨੇ ਚਾਰ ਪੰਜ ਸਾਲ ਪਹਿਲਾਂ ਪਾਸਪੋਰਟ ਕਰ ਗਏ ਸੀ।
ਅਸੀਂ ਅਸੀਂ ਨਾ
ਹਾਂ, ਜਦੋਂ ਕਰਤਾਰ ਲੰਘ ਗਏ ਸੀ ਉਦੋਂ?
ਇਹ ਝੂਠ ਹੈ ਨਿਰਾ।
ਅੱਛਾ,
ਅ, ਮੇਰੇ ਤੋਂ ਇੱਕ ਸਾਲ ਮੈਂ ਵੈਸੇ ਹੀ ਉਹ- ਉਦੋਂ ਮੈਨੂੰ ਐਡਮਿਸ਼ਨ ਨਹੀਂ ਦਿੱਤੀ ਉਹਨਾਂ ਨੇ, ਅੰਡਰ ਏਜ ਸੀ ਮੈਂ।
ਹਾਂ, ਐਦਾਂ ਨਹੀਂ ਦੱਸੀਦਾ, ਇਹ ਨਹੀਂ ਦੱਸੀਦਾ ਹੁੰਦਾ, ਹੈ ਨਾ?
ਹਾਂ, ਹੋਰ ਯਾਰ ਕੀ ਹੈ।
ਨਹੀਂ, ਐਕਚੁਅਲ ਮੈਂ ਬਾਈ ਦੀ ਉਹਨਾਂ ਦੀ ਕਾਫੀ ਸਮੇਂ ਤੋਂ, ਜਦੋਂ ਮੈਂ ਯੂਨੀਵਰਸਿਟੀ ਗਿਆ ਸੀ, ਇਹ ਸਾਡੇ ਸੀਨੀਅਰ ਸੀ ਇੱਕ ਸਾਲ, ਤੇ ਉਹਨਾਂ ਦਾ ਕੰਮ ਦੇਖਦਾ ਹੁੰਦਾ ਸੀ ਮੈਂ, ਪਲੇਸ ਦੇਖਦਾ ਹੁੰਦਾ ਸੀ।
ਹੂੰ ਜੀ।
ਇਹ ਹੋ ਗਏ, ਮਨਜੀਤ ਬਾਈ ਹੋ ਗਏ, ਤੇ ਆਪਾਂ ਇਹਨਾਂ ਨੂੰ ਨਾ ਇਹ ਹੁੰਦਾ ਸੀ ਯਾਰ ਇਹੋ ਜਿਹਾ ਕੰਮ ਕਰਨਾ, ਕਿਉਂਕਿ ਇੰਨਾ ਨੈਚੁਰਲ ਤੇ ਇੰਨਾ ਵਧੀਆ ਕਰਦੇ ਸੀ ਵੀ ਯਾਰ ਇਦਾਂ ਦਾ ਕੁਝ ਕਰਨਾ।
ਹੂੰ
ਤੇ ਉਹ ਫਿਰ ਸਮਝੋ ਵੀ ਅਜੇ ਆਪਾਂ ਚੰਗਾ ਕੰਮ ਕਰ ਪਾ ਰਹੇ ਹਾਂ ਤੇ ਇਹ ਕਾਰਨ ਕਿਤੇ ਨਾ ਕਿਤੇ ਇਹ ਵੀ ਨੇ, ਕਿਉਂਕਿ ਇਹ ਸਾਡੇ ਸੀਨੀਅਰ ਚੰਗਾ ਕੰਮ ਕਰ ਰਹੇ ਸੀ ਤੇ ਆਪਾਂ ਦੇਖ ਕੇ ਉਹ ਲਾਈਨ ਤੇ ਚੱਲੇ।
ਜੀ, ਰਾਈਟ।
ਫਿਰ ਉਸ ਤੋਂ ਬਾਅਦ ਫਿਰ ਛੋਟੀ ਛੋਟੀ ਚੀਜ਼ਾਂ ਹੁੰਦੀਆਂ ਗਈਆਂ, ਫਿਰ ਪਿਆਰ ਪੈਂਦਾ ਗਿਆ। ਹੁਣ ਇੰਨਾ ਵਾ ਵੀ ਹੂੰ।
ਹੂੰ
ਤੁਸੀਂ ਜਿਹੜਾ ਕਿਰਦਾਰ ਨਿਭਾਇਆ ਹੈ ਔਰ ਤੁਸੀਂ ਜਿਹੜਾ ਕਿਰਦਾਰ ਨਿਭਾਇਆ, ਉਹ ਮੈਨੂੰ ਲੱਗਦਾ ਸਾਡੀ ਅੱਜ ਦੀ ਜਿਹੜੀ ਪ੍ਰੈਜ਼ੈਂਟ ਪ੍ਰੈਜ਼ੈਂਟ ਮਾਹੌਲ ਹੈ ਸਾਡੇ ਸਿਨੇਮਾ ਦਾ, ਸਾਡੇ ਆਸ-ਪਾਸ ਦਾ, ਉਹ ਐਗਜ਼ੈਕਟਲੀ ਤੁਸੀਂ ਦੋ ਬੜੇ ਸੋਹਣੇ ਖੂਬਸੂਰਤ ਕਰੈਕਟਰ ਫੜੇ ਹੋ।
ਸਿਨੈਰੀਓ ਹੈ
ਇੱਕ ਹੈ ਉਹ ਜਿਹੜੇ ਪਤਾ ਨਹੀਂ ਕਿਸ ਬੈਕਗ੍ਰਾਉਂਡ ਤੋਂ ਚੱਲ ਕੇ ਆਉਂਦੇ ਨੇ ਔਰ ਇਸ ਮੁਕਾਮ ਤੱਕ ਪਹੁੰਚ ਜਾਂਦੇ ਨੇ ਕਿ ਜਿੱਥੇ ਜ਼ਿੰਦਗੀ ਕਦੋਂ ਮੁੱਕਣੀ ਹੈ ਕੁਝ ਨਹੀਂ ਪਤਾ।
ਜੀ।
ਇੱਕ ਨੇ ਉਹ ਜਿਹੜੀ ਮਿਹਨਤ ਕਰਦੇ ਨੇ, ਪਰ ਮਿਹਨਤ ਤੋਂ ਬਾਅਦ ਉਹਨਾਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਆਪਣੀ ਸਾਰੀ ਮਿਹਨਤ ਪੂੰਜੀ ਜਿਹੜੀ ਹੈ ਉਹ ਦੇ ਦੇਣੀ ਪੈਂਦੀ ਹੈ। ਸੋ ਭਾਜੀ, ਦੋਨਾਂ ਤੋਂ ਪੁੱਛਣਾ ਚਾਹਾਂਗੀ, ਅਸਲ ਜ਼ਿੰਦਗੀ ਦੇ ਕਿਰਦਾਰ ਨੂੰ ਕਿਸ ਤਰ੍ਹਾਂ ਕਨੈਕਟ ਕਰਕੇ ਸਿਨੇਮਾ ਤੇ ਲੈ ਕੇ ਆਏ ਹੋ?
ਐਕਚੁਅਲੀ ਜਿਵੇਂ ਹੁਣ ਉਹ ਪਾਤਰ ਹੈ Mitu ਦਾ, ਉਹ ਉਹਨਾਂ ਨੂੰ ਵੀ ਹੁੰਦਾ ਵੀ ਅਸੀਂ ਕੁਛ ਨਾ ਕੁਛ ਕਰੀਏ, ਅਸੀਂ ਫੇਮਸ ਹੋਈਏ ਜਾਂ ਅਸੀਂ ਮਸ਼ਹੂਰ ਹੋਈਏ, ਅਸੀਂ ਪੈਸਾ ਕਮਾਈਏ। ਉਹਨਾਂ ਕੋਲ ਰਸਤੇ ਨਹੀਂ ਹੁੰਦੇ, ਰਾਹ ਗਲਤ ਵੀ ਮਿਲ ਜਾਂਦੇ ਨੇ। ਜਿਵੇਂ ਜਿਵੇਂ ਗਾਈਡੈਂਸ ਮਿਲਦੀ ਹੈ, ਉਹਨਾਂ ਨੂੰ ਲੱਗਦਾ ਵੀ ਹਾਂ ਗੱਡੀ ਲੈ ਲਈ, ਹੁਣ ਆਹ ਕੰਮ ਕੀਤਾ ਸੀ ਵੀ ਇਹ ਤਾਂ ਕੰਮ ਹੀ ਬਹੁਤ ਸੌਖਾ ਹੈ। ਬਟ ਉਹਦਾ ਨਤੀਜਾ ਕੀ ਆ, ਉਹ ਤਾਂ ਫਿਰ ਉਦੋਂ ਤਾਂ ਸਮਾਂ ਬਹੁਤ ਲੇਟ ਹੋ ਜਾਂਦਾ ਨਾ ਜਦੋਂ ਰਿਜ਼ਲਟ ਨਿਕਲਦੇ ਨੇ। ਇਸ ਲਈ ਉਹ ਜ਼ਿੰਦਗੀ ਦੇ ਵਿੱਚੋਂ ਹੀ ਸਾਡੇ ਇਹ ਪਾਤਰ ਨੇ, ਆਲੇ ਦੁਆਲੇ ਦੇਖਦੇ ਹਾਂ ਤਾਂ ਉਹਨਾਂ ਤੋਂ ਹੀ ਅਸੀਂ ਕੁਝ ਚੀਜ਼ਾਂ ਸ- ਦੇਖ ਕੇ ਐਂ ਢਾਲਦੇ ਹਾਂ ਤੇ ਉਹ Mitu ਨੂੰ ਕਰਨ ਲਈ ਮੈਨੂੰ ਉਹ ਚੀਜ਼ਾਂ ਕੰਮ ਆਈਆਂ ਨੇ।
ਬਿਲਕੁਲ। ਸੋ ਤੁਹਾਡਾ ਜਿਹੜਾ ਕਿਰਦਾਰ ਹੈ, ਇਸ ਵਕਤ ਬਹੁਤ ਸਾਰੇ ਕਲਾਕਾਰ ਅਸਲ 'ਚ ਜਿਉ ਰਹੇ ਨੇ, ਸੋ ਤੁਸੀਂ ਦੱਸੋ।
ਤੁਸੀਂ ਜਿਹੜਾ ਕਹਿ ਰਹੇ ਹੋ ਜਿਉ ਰਹੇ ਆ, ਬਸ ਉਹਨਾਂ 'ਚੋਂ ਆਇਆ ਜੀ ਇਹ।
ਜੀ।
ਤਾਂ ਫਿਰ ਜਦੋਂ ਤੁਹਾਡੇ ਇਰਦ ਗਿਰਦ ਮਾਹੌਲ ਵਾਪਰ ਰਿਹਾ ਹੁੰਦਾ, ਤੁਸੀਂ ਦੇਖ ਰਹੇ ਹੁੰਦੇ, ਤੁਹਾਨੂੰ ਗੱਲਾਂ ਸੁਣਦੇ ਹੋ, ਡਿਸਕਸ਼ਨਾਂ ਹੁੰਦੀਆਂ, ਤੇ ਬਹੁਤ ਕੁਝ ਚੀਜ਼ਾਂ ਤੁਹਾਨੂੰ ਵੈਸੇ ਪਤਾ ਚੱਲ ਜਾਂਦੀਆਂ, ਤੁਹਾਡੇ ਅੰਦਰ ਚਲੀ ਜਾਂਦੀਆਂ ਵਾ।
ਹੂੰ
ਬਸ ਐ ਸੀ ਉਹਨੂੰ ਲੋਕਾਂ ਤੱਕ ਉੱਦਾਂ ਪਹੁੰਚਾਉਣਾ ਹੀ ਸੀ ਮੇਰਾ ਕੰਮ ਸੀ, ਕਿਉਂਕਿ ਹਰੇਕ ਸਥਿਤੀ 'ਚ ਅਲੱਗ ਸਿਚੁਏਸ਼ਨ ਹੁੰਦੀ ਹੈ ਉਹਦੀ।
ਜੀ।
ਸਿਚੁਏਸ਼ਨ ਉਹ ਆਪਣੇ ਮੈਨੇਜਰ ਨਾਲ ਬੈਠਾ ਤਾਂ ਉਹ- ਉਹਦਾ ਅਲੱਗ ਹੈ, ਉਹ ਜੋ ਬਾਈਕ ਹੋ ਗਿਆ ਤਾਂ ਅੱਗੇ ਪਿਸਤੌਲ ਆ ਤੇ ਉੱਥੇ ਅਲੱਗ ਹੈ,
ਹੂੰ ਕਿੰਨਾ ਪ੍ਰੈਸ਼ਰ ਹੈ
ਤੁਸੀਂ ਸਰ
ਪੁਲਿਸ ਵਾਲੇ ਕੋਲ ਅਲੱਗ ਹੈ,
ਉਸ ਬੰਦੇ ਦੇ, ਮਤਲਬ ਵੈਸੇ ਪਰਸਨਲ ਲਾਈਫ 'ਚ ਤਾਂ ਉਹ ਕਿਵੇਂ ਸਰਵਾਈਵ ਕਰਦਾ?
ਸਰਵਾਈਵ ਕਰ ਰਿਹਾ ਉਹ ਚੀਜ਼ਾਂ ਨਾਲ।
ਬਿਲਕੁਲ ਬਿਲਕੁਲ। ਸੋ ਸੱਚੀ 'ਚ ਵੀ ਗਾ ਲੈਂਦੇ ਹੋ?
ਮੈਂ ਮੈਂ ਹਾਂ, ਨਹੀਂ ਨਹੀਂ, ਬਿਲਕੁਲ ਨਹੀਂ,
ਐਕਟਿੰਗ ਐਕਟਿੰਗ ਤਾਂ ਠੀਕ ਹੈ।
ਇਹ ਕੀ ਹੈ?
ਮਤਲਬ ਨਹੀਂ ਸੀ ਨਾ,
ਅੱਛਾ,
ਇੱਕ ਚੀਜ਼ ਭਾਈ, ਤੁਸੀਂ ਜਿਹੜਾ ਪੱਖ ਤੁਹਾਡਾ ਵਿਖਾਇਆ ਗਿਆ ਹੈ ਨਾ, ਉਹਦੇ ਲਈ ਵੀ ਹੈਟਸ ਆਫ ਹੈ, ਕਿਉਂਕਿ ਬਹੁਤ ਵੱਡਾ ਚੈਲੰਜ ਹੈ ਅੱਜਕੱਲ ਦੇ ਸਮੇਂ ਦੇ ਵਿੱਚ, ਬਹੁਤ ਜ਼ਿਆਦਾ ਕਨੈਕਟ ਕਰੇਗਾ। ਕਰਤਾਰ ਵੀਰੇ ਨੂੰ ਐਜ਼ ਅ ਗੈਂਗਸਟਰ ਜਿਹੜਾ ਉਹਨਾਂ ਦਾ ਪੋਜ਼ਿਟਿਵ ਪੱਖ ਵਿਖਾਇਆ ਗਿਆ ਰਿਸ਼ਤਿਆਂ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਮੈਂ ਕਹਿੰਦੀ ਆ ਕਿ ਅਸੀਂ ਆਮ ਲੋਕ ਉੱਥੋਂ ਤੱਕ ਕਨੈਕਟ ਹੀ ਨਹੀਂ ਕਰ ਪਾਉਂਦੇ। ਸਾਡੇ ਲਈ ਗੈਂਗਸਟਰ ਗੈਂਗਸਟਰ ਹੋ ਜਾਂਦਾ, ਉਹ ਇਨਸਾਨ ਹੀ ਨਹੀਂ ਰਹਿੰਦਾ, ਹੈ ਨਾ? ਸੋ ਉਸ ਚੀਜ਼ ਨੂੰ ਬਹੁਤ ਬਿਊਟੀਫੁਲੀ ਵਿਖਾਇਆ ਗਿਆ। ਬਾਕੀ ਹੁਣ ਆਵਾਂਗੇ ਤੁਹਾਡੇ ਕਿਰਦਾਰ ਤੇ। ਚਿਲਮ ਪੀ ਕੇ ਕਿੰਨਾ ਕੁ ਸਵਾਦ ਆ ਰਿਹਾ ਸੀ ਤੁਹਾਨੂੰ?
ਉਹ ਪੁੱਛੋ ਨਾ ਜੀ ਤੁਸੀਂ, ਉਹਦੀ ਅਮ, ਐਸੀ ਪ੍ਰੈਕਟਿਸ ਕਰਾਈ ਉਹਨਾਂ ਨੇ, ਉਹਦੇ 'ਚ ਪਤਾ ਨਹੀਂ ਕੀ ਕੁਝ ਪਾਇਆ ਸੀ, ਮੈਨੂੰ ਪਤਾ ਨਹੀਂ। ਕਹਿੰਦੇ ਜੀ ਉਹ ਅ, ਇਹ ਹੈ ਨਹੀਂਗਾ, ਉਹ ਤੰਬਾਕੂ ਨਹੀਂ ਹੈ ਇਹਦੇ 'ਚ।
ਹੂੰ ਜੀ
ਮੈਂ ਕਿਹਾ ਠੀਕ ਹੈ, ਮੈਂ ਕਿਹਾ ਧੂੰਆਂ ਤਾਂ ਹੈ ਨਾ, ਫਿਰ ਵੀ ਉਹ ਕਰ ਕਰਕੇ ਮੈਂ ਵੈਸੇ ਹੀ ਪਤਾ ਨਹੀਂ ਕੀ ਹੋ ਗਿਆ ਸੀਗਾ, ਡੁੰਨ ਜਿਹਾ ਹੋ ਗਿਆ ਮੈਂ ਉਦੋਂ। ਪ੍ਰੈਕਟਿਸ ਹੈ ਨਹੀਂ ਸੀਗੀ, ਬਟ ਠੀਕ ਹੈ, ਐਕਸਪੀਰੀਅੰਸ ਅੱਛਾ ਸੀ ਮੇਰੇ ਲਈ ਐਜ਼ ਐਨ ਐਕਟਰ ਵੀ ਉਹਨੂੰ ਕਿਵੇਂ ਕੈਰੀ ਕਰਨਾ ਹੈ, ਤਾਂ ਉਹ that was a nice experience.
ਜੀ। ਕਿੰਨਾ ਕਿੰਨਾ ਕੁ ਭੱਜਿਓ ਫਿਰ ਰਾਜਸਥਾਨ?
ਪੰਜਾਹ ਡਿਗਰੀ ਟੈਂਪਰੇਚਰ,
ਹੂੰ
ਬਹੁਤ ਗਰਮੀ ਸੀ।
ਅਗਸਤ ਅਗਸਤ ਦਾ ਸਮਾਂ, ਅ, ਮਤਲਬ ਸਕਿਨ ਹੈ ਉਹ ਸੜਦੀ ਸੀਗੀ
ਹਾਂ,
ਜੀ ਹਾਂ,
ਉਦੋਂ ਦੇ ਫੂਕੇ ਹੁਣ ਤੱਕ ਠੀਕ ਨਹੀਂ ਹੋਏ। ਮਤਲਬ ਉਹ ਮਨ ਬਾਈ ਹੁਣੀ ਵੀ ਸਾਰੇ ਉਹ ਵੀ ਬਹੁਤ ਡੈਮੇਜ ਹੋ ਗਏ ਸੀਗੇ। ਉੱਤੋਂ ਦੀ ਕਹਿੰਦੇ ਸੀ ਅੱਜ ਆਖਰੀ ਦਿਨ ਹੈ, ਥੋੜੇ ਘੰਟੇ ਨੇ, ਫਟਾਫਟ ਕਰੋ। ਸਾਡੇ ਡੰਮੀ ਆਰਟਿਸਟ ਪਹੁੰਚੇ ਨਾ ਜਿਨ੍ਹਾਂ ਨੇ ਸਟੰਟ ਕਰਨੇ ਸੀ। ਉਹ ਚਲੋ ਗੁਰਨਾਮ ਨੂੰ ਵੀ ਸਲਾਮ ਹੈ ਤੇ ਮੈਨੂੰ ਖੁਦ ਨੂੰ ਵੀ ਸਲਾਮ ਹੈ ਕਿ ਉਹ ਗੁਰਨਾਮ ਚੱਕ ਕੇ ਜਿਹੜੇ ਪਾਤਰ ਨੂੰ ਸਿੱਟਦਾ, ਤੁਸੀਂ ਦੇਖੋਗੇ ਫਿਲਮ ਦੇ ਵਿੱਚ, ਉਹ ਮੈਂ ਖੁਦ ਹੀ ਹਾਂ, ਆਪ ਹੀ ਕੀਤਾ, ਦਾਸ ਨੇ ਖੁਦ ਕੀਤਾ ਉਹ।
ਰਾਈਟ, ਖੁਦ ਹੀ ਆ ਦਾਸ ਖੁਦ ਹੈ।
ਪਰ ਉਹ ਜਿਹੜੇ ਜ਼ਖਮ ਸੀਗੇ, ਸੱਟਾਂ ਸੁੱਟਾਂ ਵੱਜੀਆਂ, ਫਿਲਮ ਦੇਖ ਕੇ ਸਭ ਵਧੀਆ ਲੱਗਦਾ ਜੀ, ਉਹ ਗੁੱਡ ਹੋ ਗਿਆ ਕੰਮ।
ਭਾਜੀ, ਵੈਸੇ ਵਾਕਈ ਇਹ ਫਿਲਮ ਮਿਸਾਲ ਹੈ, ਭਾਵੇਂ ਉਹ ਦੁਸ਼ਮਣੀ ਦੀ ਮਿਸਾਲ ਹੋਵੇ, ਭਾਵੇਂ ਉਹ ਭਰਾਵਾਂ ਦੀ ਮਿਸਾਲ ਹੋਵੇ, ਭਾਵੇਂ ਭੈਣ ਭਰਾਵਾਂ ਦੀ ਹੋਵੇ, ਭਾਵੇਂ ਯਾਰੀ ਦੋਸਤੀ ਦੀ ਹੋਵੇ।
ਬਿਲਕੁਲ ਹੈਗੀ ਹੈ ਜੀ, ਕਿਉਂਕਿ ਹਰ ਪਾਤਰ ਫਿਲਮ ਦਾ ਐਸਾ ਹੈ।
ਬਿਲਕੁਲ ਸਹੀ ਗੱਲ ਹੈ।
ਜੀ,
ਮਾਨਵ ਬਾਈ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਹੈ, ਡਾਇਰੈਕਸ਼ਨ ਧੀਰਜ ਬਾਈ ਉਹਨਾਂ ਨੇ ਲਿਖੀ, ਬਹੁਤ ਸੋਹਣੀ ਫਿਲਮ ਹੈ ਤੇ ਡਾਇਲੋਗ ਗੁਰਪ੍ਰੀਤ ਭੁੱਲਰ ਤੇ ਜਿੰਮੀ ਉਹਨਾਂ ਨੇ ਬਹੁਤ ਸੋਹਣੇ ਲਿਖੇ ਨੇ। ਸਾਰੇ ਆਡੀਅੰਸ ਜਦੋਂ ਡਾਇਲੋਗ ਆਉਂਦਾ ਸੀ, ਇਹਦਾ ਡਾਇਲੋਗ ਆ, ਚਾਹੇ ਸਾਡੇ ਕਾਊਂਟਰ ਨੇ, ਉਹ ਬਹੁਤ ਇੰਜੋਏ ਕੀਤੇ ਨੇ ਲੋਕਾਂ ਨੇ।
ਰਾਈਟ ਜੀ,
ਤਾਂ ਤੁਸੀਂ ਦੇਖੋਗੇ ਨਾ, ਉਹ ਜਿਹੜਾ ਸਿੰਗਰ ਦਾ ਪਾਤਰ ਰਾਹੁਲ ਨੇ ਕੀਤਾ, ਉਹਦੇ ਨਾਲ ਜਦੋਂ Mitu ਦੀ ਟਸਲਬਾਜੀ ਹੁੰਦੀ ਹੈ, ਉਹ ਬੜੀ ਕਮਾਲ ਦੀ ਜੁਗਲਬੰਦੀ ਹੈ।
ਜੀ, ਬਹੁਤ ਜ਼ਿਆਦਾ। ਔਰ ਸੱਚੀ ਮੈਂ ਕਹਿਣਾ ਚਾਹਾਂਗੀ ਕਿ ਵਾਕਈ ਸਹੀ ਕਿਹਾ ਜਾਂਦਾ ਹੈ ਕਿ ਕੈਪੇਬਿਲਿਟੀ ਆਰਟਿਸਟ ਹੁੰਦੀ ਹੈ, ਉਹਨੂੰ ਪਰਖ, ਮਤਲਬ ਕਠਪੁਤਲੀ ਹੁੰਦਾ ਆਰਟਿਸਟ ਨਾ। ਸੋ ਡਾਇਰੈਕਟਰ ਨੂੰ ਪਤਾ ਹੋਣਾ ਚਾਹੀਦਾ ਕਿਹੜਾ ਕਾਰਡ ਕਿੱਥੇ ਪਲੇ ਕਰਨਾ ਹੈ। ਸੋ ਇਸ ਫਿਲਮ ਦੇ ਵਿੱਚ ਬਾਖੂਬੀ ਭਾਜੀ ਤੁਹਾਡਾ ਕਿਰਦਾਰ ਜਿਹੜਾ ਵੇਖਿਆ ਜਾਂ ਬਾਕੀਆਂ ਦੇ ਜਿਹੜੇ ਕਿਰਦਾਰ ਦੇਖਿਆ, ਉਹ ਵਾਕਈ ਰੂਹ ਖਿੰਡਾਉਣ ਵਾਲੇ ਸੀਗੇ। ਸੋ ਬਹੁਤ ਬਿਊਟੀਫੁਲੀ ਬੈਲੈਂਸਡ ਤਰੀਕੇ ਦੇ ਨਾਲ ਪਲੇ ਕੀਤਾ। ਹੁਣ ਇਹ ਦੱਸੋ ਵੀ Mitu ਸਾਨੂੰ ਅਗਲੀ ਵਾਰ ਜਲਦੀ ਮੈਨੂੰ ਲੱਗਦਾ ਦਿਖਣ ਵਾਲਾ, ਇਹਦੇ ਬਾਰੇ ਤਾਂ ਆਪਾਂ ਗੱਲ ਕਰਨੀ ਹੋਣੀ ਆ, ਹੈ ਨਾ, ਬਣਦੀ ਵੀ ਨੀਗੀ।
ਜੀ।
ਅੱਛਾ, ਤੇ ਹੋਰ then ਵਾਟ, ਹੁਣ ਕੀ ਪਲਾਨ ਹੈ, ਹੁਣ ਕੀ ਅਹਿਸਾਸ ਔਰ ਜਜ਼ਬਾਤ ਨੇ, ਹੁਣ ਇਹ ਖਿਡਾਰੀ ਕੀ ਸੋਚਦਾ ਹੈ?
ਹੁਣ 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 ਇਹ ਖਿਡਾਰੀ ਇਹ ਸੋਚਦਾ ਵੀ ਜਿਹੜੀ ਇੰਨੀ ਵਧੀਆ ਖੇਡ ਫਿਲਮ ਦੇ ਵਿੱਚ ਉਹਨਾਂ ਨੇ ਖੇਡੀ ਸੀ, ਉਹ ਤਾਂ ਇਹਨੇ ਕਰਤੀ ਖਰਾਬ।
ਹੂੰ
ਹੁਣ ਇਹ ਆ ਵੀ ਤੂੰ ਵੀ ਕੰਟੀਨਿਊ ਆ, ਜਿਹੜੀ ਅਗਲੀ ਖੇਡ ਨੂੰ ਹੁਣ ਕਿਸ ਤਰੀਕੇ ਨਾਲ ਖੇਡਣਾ ਹੈਗਾ, ਉਹ ਚੈਲੰਜ ਹੈ, ਕਿਉਂਕਿ ਉਹਦੇ 'ਚ ਹੁਣ ਜਿਹੜਾ ਰਾਹੁਲ ਦਾ ਪਾਤਰ ਆ, ਉਹ ਵੱਖਰੇ ਤਰੀਕੇ ਨਾਲ ਆਊਗਾ, ਕਿਉਂਕਿ ਉਹਨੂੰ ਬਹੁਤ ਟੌਰਚਰ ਕੀਤਾ ਨਾ Mitu ਉਹਨਾਂ ਨੇ।
ਹੂੰ ਹੁਣ ਉਹ ਗੈਂਗਸਟਰ ਬਣ ਕੇ ਆਊਗਾ ਜਾਂ ਕੀ ਬਣ ਕੇ ਆਊਗਾ, ਇਹ ਤੇ ਤੁਹਾਨੂੰ ਦੇਖਣਾ ਪੈਣਾ ਹੈ, ਹੈਨਾ?
ਇਹ ਹੁਣ ਸਸਪੈਂਸ, ਇਹ ਸਸਪੈਂਸ ਹੈ।
ਪਰ ਉੱਥੋਂ ਤੱਕ ਵੀ ਕਿੱਦਾਂ ਪਹੁੰਚਣਾ, ਉਹਦੇ ਲਈ ਪਹਿਲੇ ਖਿਡਾਰੀ ਵੇਖਣੀ ਪੈਣੀ ਹੈ।
ਦੇਖੋ ਜੀ, ਤੁਸੀਂ ਸਾਰੇ ਜਣੇ ਵਿਦ ਫੈਮਿਲੀ ਖਿਡਾਰੀ ਫਿਲਮ ਜ਼ਰੂਰ ਦੇਖ ਕੇ ਆਓ। ਫੁੱਲ ਔਨ ਐਂਟਰਟੇਨਿੰਗ ਫਿਲਮ ਹੈ, ਇਹਦੇ ਵਿੱਚ ਪੂਰਾ ਮਸਾਲਾ ਹੈ, ਤੁਸੀਂ ਐਂਟਰਟੇਨ ਕਰੋਗੇ। ਇਮੋਸ਼ਨਲੀ ਵੀ ਹੈ ਫਿਲਮ ਦੇ ਵਿੱਚ, ਸਸਪੈਂਸ ਵੀ ਹੈ, ਥ੍ਰਿਲ ਵੀ ਹੈ, ਤੇ ਬਾਕੀ ਇਹ ਹੈ ਵੀ ਭਰਾਵਾਂ ਦਾ ਪਿਆਰ ਹੈ ਫਿਲਮ ਦੇ ਵਿੱਚ, ਉਹ ਬਹੁਤ ਖੂਬਸੂਰਤ ਚੀਜ਼ਾਂ ਨੇ ਦੇਖੋ।
ਰਾਈਟ। ਬਾਕੀ ਮੈਂ ਸੱਚੀ ਕਹਿਣਾ ਚਾਹਾਂਗੀ, ਤੁਹਾਡਾ ਕਿਰਦਾਰ ਹੋਵੇ ਭਾਵੇਂ ਭਾਜੀ ਤੁਹਾਨੂੰ ਦੇਖਿਆ, ਸੱਚੀ ਇਹ ਬਹੁਤ ਹੀ ਸੋਹਣੀ ਬਿਊਟੀਫੁਲੀ ਆਮਨ ਤੁਹਾਡੀ ਪ੍ਰੈਜ਼ੈਂਸ ਸਕਰੀਨ ਤੇ ਦੇਖੀ ਗਈ ਹੈ। ਸੋ ਮੈਨੂੰ ਲੱਗਦਾ ਕਿ ਇਹਨਾਂ ਨੂੰ ਬਹੁਤ ਪਸੰਦ ਆਉਣ ਵਾਲੀ ਹੈ ਜੋ ਹੁਣ ਉਹ ਨਵਦੀਪ ਤੇ Mitu ਨੂੰ ਦੇਖਣਗੇ ਸਕਰੀਨ ਦੇ ਉੱਤੇ। ਐਂਡ ਭਾਜੀ, congratulations to you, all the best, ਬਹੁਤ ਪਿਆਰ, ਬਹੁਤ ਸਤਿਕਾਰ, ਸ਼ੁਕਰੀਆ।
Thank you, thank you ਜੀ।
ਸੋ ਤੁਸੀਂ ਖਿਡਾਰੀ ਵੇਖਣ ਪਹੁੰਚੋ ਬਈ, ਲੱਗ ਚੁੱਕੀ ਹੈ ਸਿਨੇਮਾ ਘਰਾਂ ਦੇ ਵਿੱਚ। ਫਿਲਹਾਲ ਦੇ ਲਈ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।